ਅਕਾਲੀ ਦਲ ਦੇ ਵਿੱਚ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲੀ। ਅਕਾਲੀ ਦਲ ਵੱਡੇ ਪੱਧਰ ਤੇ ਦੋ ਫਾਟ ਹੁੰਦਾ ਨਜ਼ਰ ਆਇਆ, ਜਿੱਥੇ ਜਲੰਧਰ ਦੇ ਵਿੱਚ ਬਾਗੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ। ਮੈਂ ਦੱਸ ਚੁੱਕਿਆ ਪਹਿਲਾਂ ਕਿ ਕਿਹੜੇ-ਕਿਹੜੇ ਲੀਡਰ ਉੱਥੇ ਸ਼ਾਮਲ ਸੀ। ਉਹਨਾਂ ਨੇ ਉੱਥੇ ਇੱਕ ਤਾਂ ਪ੍ਰਧਾਨਗੀ ਤੋਂ ਅਸਤੀਫਾ ਮੰਗ ਲਿਆ, ਦੂਜਾ akal takhat sahib ਤੇ ਜਾ ਕੇ ਉਹਨਾਂ ਨੇ ਇਹ ਵੀ ਮੁਆਫੀ ਮੰਗਣ ਦੀ ਵੀ ਗੱਲ ਕੀਤੀ ਹੈ ਕਿ ਤਰੀਕੇ ਨਾਲ ਅਸੀਂ ਮੁਆਫੀ ਮੰਗਾਂਗੇ ਜਿਹੜੀਆਂ ਸਰਕਾਰ ਦੇ ਵਿੱਚ ਗਲਤੀਆਂ ਹੋਈਆਂ ਨੇ। ਔਰ ਮੇਰੀ ਚੰਦੂਮਾਜਰਾ ਸਾਹਿਬ ਹੋਰਾਂ ਦੇ ਨਾਲ ਫੋਨ ਤੇ ਗੱਲਬਾਤ ਜਿਹੜੀ ਹੋਈ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਜੇ ਸੁਖਬੀਰ ਸਿੰਘ ਬਾਦਲ ਐਡੀ ਛੇਤੀ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦਿੰਦੇ, ਜਿਹੜਾ ਕਿ ਹੈ ਹੀ ਆ, ਨਹੀਂ ਦੇ ਰਹੇ, ਤਾਂ ਫਿਰ ਕੀ ਕਰੋਗੇ? ਕਹਿੰਦੇ ਜੀ ਨਹੀਂ ਨਹੀਂ ਦੇਣਗੇ। ਮੈਂ ਕਿਹਾ ਜੀ ਜੇ ਨਾ ਲਏ ਫਿਰ ਕੀ ਕਰੋਗੇ? ਨਹੀਂ ਜੀ ਸਾਨੂੰ ਪੂਰੀ ਆਸ ਆ, ਕਹਿੰਦੇ ਦੇਣਗੇ। ਯਾਨੀ ਕਿ ਉਹਨਾਂ ਕੋਲੇ ਵੀ ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਕਿ ਜੇ ਅਸਤੀਫਾ ਨਾ ਦੇ ਸਕੇ ਤਾਂ ਕਰਨਗੇ ਕੀ। ਹਾਂ, ਇੰਨੀ ਗੱਲ ਕਹਿੰਦੇ ਜ਼ਰੂਰ ਨਜ਼ਰ ਆਏ ਜੀ ਅਸੀਂ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਕੋਲੇ ਜਾਵਾਂਗੇ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਕੋਲੇ ਜ਼ਿਆਦਾ ਡੈਲੀਗੇਟ ਨੇ, ਤਕਰੀਬਨ ਸਾਰੇ ਹੀ ਨੇ, ਤਕਰੀਬਨ ਸਾਰੇ ਹੀ ਜ਼ਿਲ੍ਹਾ ਪ੍ਰਧਾਨ ਨੇ, ਤਕਰੀਬਨ ਸਾਰੇ ਹੀ ਹਲਕਾ ਇੰਚਾਰਜ ਨੇ। ਤਾਂ ਮੈਨੂੰ ਲੱਗਦਾ ਕਿ ਐਡੀ ਛੇਤੀ ਸੁਖਬੀਰ ਨੂੰ ਲਾਹੇ ਨਹੀਂ ਜਾਣਾ ਔਰ ਦੂਜੇ ਪਾਸੇ ਸੁਖਬੀਰ ਨੇ ਖੁਦ ਜਿਹੜੀ ਪ੍ਰਧਾਨਗੀ ਛੱਡਣੀ ਨਹੀਂ। ਤਾਂ ਕਿਵੇਂ ਦੇਖਦੇ ਹੋ ਕਿ ਇਹਦਾ ਹੁਣ ਬਣੂਗਾ ਕੀ? ਉਹਨਾਂ ਨੇ ਬਗਾਵਤ ਤਾਂ ਕਰ ਲਈ ਹੈ, ਪਰ ਸਿੱਧੇ ਤੌਰ ਤੇ ਕੋਈ ਉਹਨਾਂ ਦੇ ਕੋਲੇ ਰਾਹ ਨਜ਼ਰ ਨਹੀਂ ਆ ਰਿਹਾ ਕਿ ਸੁਖਬੀਰ ਨੂੰ ਲਾਹੁਣ ਦਾ। ਪਰ ਸੁਖਬੀਰ ਜਿਹੜੇ ਆ ਉਧਰ ਛੱਡਣ ਨੂੰ ਵੀ ਤਿਆਰ ਨਹੀਂ ਨੇ ਤੇ ਉਹਨਾਂ ਦੇ ਕੋਲੇ ਭਰੋਸਾ ਹੈਗਾ ਉਹਨਾਂ ਦੀ ਪਾਰਟੀ ਦੇ ਜਿਹੜਾ ਕਿ ਕੱਲ ਮਤਾ ਪਾਸ ਹੋਇਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ, ਕੀ ਕੁਝ ਬਣੇਗਾ ਹੁਣ?
ਸਿੱਧੂ ਸਾਹਿਬ, ਜੋ ਕੁਝ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਹੋ ਰਿਹਾ, ਇਤਿਹਾਸ ਦੇ ਵਿੱਚ ਅੱਜ ਤੱਕ ਕਦੇ ਵੀ ਅਜਿਹੇ ਹਾਲਾਤ ਸ਼੍ਰੋਮਣੀ ਅਕਾਲੀ ਦਲ ਨਾਲ ਨਹੀਂ ਹੋਏ। ਇਹ ਇਸ ਕਰਕੇ ਕਹਿ ਰਿਹਾ ਕਿ 103 ਸਾਲ ਇਸ ਪਾਰਟੀ ਨੂੰ ਹੋ ਗਏ ਆ, ਕਈ ਵਾਰ ਇਸ ਪਾਰਟੀ ਦੀਆਂ ਸਰਕਾਰਾਂ ਬਣੀਆਂ, ਅੱਜ ਤੱਕ ਕਦੇ ਵੀ ਪਾਰਟੀ ਪ੍ਰਧਾਨ ਕੋਲੋਂ ਅਸਤੀਫਾ ਜਿਹੜਾ ਕਦੇ ਕਿਸੇ ਨੇ ਨਹੀਂ ਮੰਗਿਆ, ਜੋ ਕੁਝ ਕੱਲ ਹੋਇਆ। ਹੁਣ ਇਸ ਸਾਰੀ ਸਥਿਤੀ ਦੇ ਵਿੱਚ ਜਿਹੜੀ
ਨਹੀਂ ਡਾਕਟਰ ਸਾਹਿਬ, ਇੱਥੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਤੁਹਾਨੂੰ ਦਰੁਸਤ ਕਰਨ ਦੀ ਲੋੜ ਹੈ। ਇਹੋ ਜਿਹੇ ਹਾਲਾਤ ਵੀ ਅਕਾਲੀ ਦਲ ਦੇ ਵਿੱਚ ਬਹੁਤ ਵਾਰੀ ਬਣ ਚੁੱਕੇ ਆ। ਔਰ ਜਦੋਂ ਬਾਦਲ ਸਾਹਿਬ ਹੁੰਦੇ ਸੀ, ਜਦੋਂ ਕੱਲ ਅਸੀਂ ਉੱਥੇ ਸੀ, ਮੈਂ ਕਰ ਰਿਹਾ ਸੀ, ਤਾਂ ਉੱਥੇ ਗੱਲਾਂ ਚੱਲਦੀਆਂ ਸੀ ਕਿ ਬਾਦਲ ਸਾਹਿਬ ਦੇ ਨਾਲ ਵੀ ਕਈ ਵਾਰੀ ਇਹੋ ਜਿਹੀਆਂ ਸਿਚੁਏਸ਼ਨਾਂ ਬਣ ਚੁੱਕੀਆਂ ਸੀ ਔਰ ਪ੍ਰਧਾਨਗੀ ਤੋਂ ਉਹਨਾਂ ਤੋਂ ਵੀ ਅਸਤੀਫਾ ਜਿਹੜਾ ਕਈ ਵਾਰੀ ਪਹਿਲਾਂ ਮੰਗਿਆ ਜਾ ਚੁੱਕਿਆ।
ਸ਼ਾਇਦ ਤੁਹਾਡੀ ਜਾਣਕਾਰੀ ਬਿਲਕੁਲ ਦਰੁਸਤ ਹੋਵੇ, ਪਰ ਜਿੱਥੋਂ ਤੱਕ ਮੇਰਾ ਖਿਆਲ ਸੀ, ਮਤਲਬ ਮੈਨੂੰ ਇਸ ਤਰ੍ਹਾਂ ਲੱਗਾ ਕਿਉਂਕਿ ਬੀਤੇ ਇਸ ਸਮੇਂ ਦੇ ਜਿਹੜੇ ਹਾਲਾਤ ਨੇ, ਖਾਸ ਤੌਰ ਤੇ 1996 ਤੋਂ ਲੈ ਕੇ ਹੁਣ ਤੱਕ ਜਦੋਂ ਚਿਰ ਪ੍ਰਕਾਸ਼ ਸਿੰਘ ਬਾਦਲ ਹੋਣੀ ਸੱਤਾ ਦੇ ਕੇਂਦਰ ਵਿੱਚ ਰਹੇ ਆ, ਅਜਿਹੇ ਹਾਲਾਤ ਕਦੇ ਵੀ ਉਹਨਾਂ ਨੂੰ ਆਪਾਂ ਇਹ ਕਹਿ ਦਈਏ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਕੋਲ ਜਿਹੜੇ ਨੇ ਇਹੋ ਜਿਹੀਆਂ ਸਥਿਤੀਆਂ ਕਦੇ ਫੇਸ ਨਹੀਂ ਕਰਦੀਆਂ ਪਈਆਂ ਜਿਹੜੀਆਂ ਸਥਿਤੀਆਂ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਪੇਸ਼ ਜਿਹੜੀਆਂ ਦਰਪੇਸ਼ ਨੇ। ਹੁਣ ਕੱਲ ਜੋ ਕੁਝ ਹੋਇਆ ਜਲੰਧਰ 'ਚ ਔਰ ਚੰਡੀਗੜ੍ਹ 'ਚ, ਇਹਦੇ ਨਾਲ ਤਾਂ ਸੁਖਵਿੰਦਰ ਜੀ ਸਾਫ਼ ਗੱਲ ਜ਼ਾਹਿਰ ਹੋ ਗਈ ਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਿਤਾਰੇ ਨੇ ਉਹ ਗਰਦਿਸ਼ ਵਿੱਚ ਨੇ। ਕੱਲ ਦਾ ਸ਼ਕਤੀ ਪ੍ਰਦਰਸ਼ਨ ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਰਤਾ, ਜਿਨ੍ਹਾਂ ਵਿੱਚ 96 ਹਲਕਾ ਇੰਚਾਰਜ ਜਿਹੜੇ ਆਏ ਨੇ, 33 ਜ਼ਿਲ੍ਹਾ ਪ੍ਰਧਾਨ ਆਏ ਨੇ, ਉਹਨਾਂ ਨੇ ਪੂਰਨ ਤੌਰ ਤੇ ਆਪਣੀ ਭਰੋਸੇਯੋਗਤਾ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਵਿੱਚ ਆਪਣੀ ਜ਼ਾਹਿਰ ਕਰਤੀ, ਪੂਰਾ ਸਮਰਥਨ ਜਿਹੜਾ ਦੇ ਦਿੱਤਾ। ਦੂਜਾ ਸ਼ਕਤੀ ਪ੍ਰਦਰਸ਼ਨ ਜਿਹੜਾ ਸੀ ਸਿੱਧੂ ਸਾਹਿਬ, ਉਹ ਇਹਨਾਂ ਨੇਤਾਵਾਂ ਦਾ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਦੀ ਜਿਹੜੀ ਗੱਲ ਤੁਸੀਂ ਕੀਤੀ ਉਹਨਾਂ ਨੇ ਕਰ ਦਿੱਤਾ।
ਦੋਵੇਂ ਪਾਸਿਆਂ ਦਾ ਸ਼ਕਤੀ ਪ੍ਰਦਰਸ਼ਨ ਕਰਕੇ ਦੋਵੇਂ ਧੜੇ ਆਪਣੇ ਆਪ ਨੂੰ ਠੀਕ ਸਿੱਧ ਕਰ ਰਿਹਾ ਕਿ ਸੱਚੇ ਹਿਤੈਸ਼ੀ ਸ਼੍ਰੋਮਣੀ ਅਕਾਲੀ ਦਲ ਦੇ ਦੱਸ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੱਥਾਂ ਵਿੱਚ ਸੁਰੱਖਿਅਤ ਆ, ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਚਲਾਉਣ ਦੀ ਜਿਹੜੀ ਗੱਲ ਕੀਤੀ ਗਈ ਆ ਬਾਗੀ ਧੜੇ ਨੂੰ। ਹੁਣ ਵੇਖਣਾ ਇਹ ਹੋਵੇਗਾ ਕਿ ਜਿਸ ਤਰੀਕੇ ਨਾਲ ਬਾਗੀ ਧੜਾ ਇਸ ਵੇਲੇ ਆਪਰੇਟ ਕਰ ਰਿਹਾ ਤੇ ਦੂਜੇ ਬੰਨੇ ਭਰੋਸੇਯੋਗਤਾ ਜਿਹੜੀ ਆ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਹਲਕਾ ਇੰਚਾਰਜ ਨੇ ਸ਼ੋਅ ਕਰ ਦਿੱਤੀ ਆ, ਤੇ ਇਹ ਜਿਹੜਾ ਬਾਗੀ ਧੜਾ ਇਸ ਕੋਲ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੱਦ ਦਾ ਕੋਈ ਵੀ ਨੇਤਾ ਨਹੀਂ ਹੈਗਾ ਤੇ ਨਾ ਹੀ ਇਹ ਆਪ ਉਤੇ ਕੱਦ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੱਦ ਦੇ ਨੇਤਾ ਨੇ। ਬੇਸ਼ੱਕ ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਜ਼ਰੂਰ ਨੇ, ਪਰ ਉਹਦਾ ਕਦਾਵਰ ਨੇਤਾ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਡੇ ਇਹ ਹੈ ਨਹੀਂ। ਤੇ ਲੀਡਰਲੈਸ ਇਹਨਾਂ ਦੇ ਵਿੱਚ ਲੀਡਰ ਵੀ ਇਹਨਾਂ ਕੋਲ ਕੋਈ ਲੱਭਾ ਨਹੀਂ ਜਾ ਰਿਹਾ। ਜਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਕੋਈ ਅਕਾਲੀ ਦਲ ਦਾ ਅਜਿਹਾ ਲੀਡਰ ਲੱਭਾਂਗੇ ਕਿ ਜਿਹੜਾ ਧਾਰਮਿਕ ਵੀ ਹੋਵੇ ਤੇ ਸਿਆਸੀ ਵੀ ਹੋਵੇ, ਤਾਂ ਸਿੱਧੂ ਸਾਹਿਬ ਤੁਸੀਂ ਆਲੇ ਦੁਆਲੇ ਝਾਤੀ ਮਾਰ ਲਓ, ਪੰਜਾਬ ਦੇ ਵਿੱਚ ਉਹੋ ਜਿਹਾ ਲੀਡਰ ਕੋਈ ਦਿਖਾਈ ਅਜੇ ਦੇ ਨਹੀਂ ਰਿਹਾ ਜਿਹੜਾ ਧਾਰਮਿਕ ਵੀ ਹੋਵੇ ਤੇ ਸਿਆਸੀ ਵੀ ਹੋਵੇ। ਤਾਂ ਇਹ ਜਿਹੜੀ ਅਸਮਰੱਥਾ ਜਾਂ ਇਹ ਜਿਹੜਾ ਉਹਨਾਂ ਨੇ ਐਲਾਨ ਕੀਤਾ, ਇਹ ਬਗਾਵਤੀ ਧੜੇ ਦੀ ਉਸ ਸਥਿਤੀ ਨੂੰ ਪੇਸ਼ ਕਰਦਾ ਕਿ ਉਹਨਾਂ ਕੋਲ ਵੀ ਜਿਹੜਾ ਅਗਲਾ ਭਵਿੱਖ ਦਾ ਜਿਹੜਾ ਕੋਈ ਰਸਤਾ ਜਿਹੜਾ ਕੋਈ ਹੈ ਨਹੀਂ। ਹੁਣ ਸਥਿਤੀ ਜਿਹੜੀ ਦੂਸਰੇ ਬੰਨੇ ਬਿਆਨ
ਵਿੱਚ ਜੀ ਇਹ ਵੀ ਗੱਲਾਂ ਚੱਲੀਆਂ ਸੀ ਕੱਲ ਗੱਲਾਂ ਇਹ ਵੀ ਉੱਡੀਆਂ ਕਿ ਇਹ ਬਾਗੀ ਧੜਾ ਹੋ ਸਕਦਾ ਕਿ ਨਾਮ ਜਿਹੜਾ ਪ੍ਰਪੋਜ਼ akal takhat sahib ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਕਰ ਦੇਵੇ। ਮੈਂ ਪੁੱਛਿਆ ਵੀ ਚੰਦੂਮਾਜਰਾ ਸਾਹਿਬ ਨੂੰ, ਪਰ ਉਹਨਾਂ ਨੇ ਜਿਸ ਤਰੀਕੇ ਨਾਲ ਜਵਾਬ ਦਿੱਤਾ, ਉਹ ਕਹਿੰਦੇ ਜੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਹੋ ਸਕਦਾ ਕਿ ਹੋਵੇ ਵੀ। ਤਾਂ ਪਤਾ ਲੱਗਿਆ ਸੀ ਕਿ ਇਹੋ ਜਿਹੀਆਂ ਗੱਲਾਂ ਬਾਤਾਂ ਚੱਲੀਆਂ ਸੀ ਕਿ ਇਹ ਕਹਿ ਸਕਦੇ ਕਿ ਇੱਕ ਤਾਂ ਧਾਰਮਿਕ ਸ਼ਖਸੀਅਤ ਵੀ ਹੈ ਔਰ ਜਿਸ ਤਰੀਕੇ ਦੇ ਨਾਲ akal takhat sahib ਦੇ ਜਥੇਦਾਰ ਹੁੰਦਿਆਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਦੇ ਉੱਪਰ ਸਵਾਲ ਚੱਕੇ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਠੀਕ ਮੰਨੀ ਜਾ ਰਹੀ ਸੀ ਗਿਆਨੀ ਹਰਪ੍ਰੀਤ ਹੋਣਾਂ ਦੀ। ਔਰ ਇਹ ਵੀ ਚਰਚਾ ਸੀ ਕਿ ਸ਼ਾਇਦ ਇਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਨਾਮ ਪ੍ਰਪੋਜ਼ ਕਰ ਸਕਦੇ ਆ।
ਸੁਖਵਿੰਦਰ ਜੀ, ਬੜੀ ਅਹਿਮ ਜਾਣਕਾਰੀ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ, ਕਿਉਂਕਿ ਕੱਲ੍ਹ ਦਾ ਅਜੇ ਇਹੋ ਜਿਹਾ ਨਾਂ ਜਿਹੜਾ ਚਰਚਾਵਾਂ ਸਨ, ਪਰ ਇਹ ਖੁਲਾਸਾ ਜਿਹੜਾ ਕਰਕੇ ਆਪਾਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਇੱਕ ਜਾਣਕਾਰੀ ਜਿਹੜੀ ਅਹਿਮ ਦਿੱਤੀ ਹੈ। ਚਲੋ ਉਹ ਇੱਕ ਬਾਅਦ ਦੀਆਂ ਗੱਲਾਂ ਨੇ ਕਿ ਕੀ ਕਰਦੇ ਜਾਂ ਕੀ ਨਹੀਂ ਕਰਦੇ। ਹੁਣ ਗੱਲ ਕਰਦੀ ਹੈ ਕਿ ਜਿਸ ਤਰੀਕੇ ਨਾਲ ਬਾਗੀ ਧੜਾ ਕਹਿ ਰਿਹਾ ਕਿ ਅਸੀਂ 1 ਤਰੀਕ ਨੂੰ ਜਿਹੜਾ akal takhat sahib ਦੀ ਜਿਹੜੀ ਚਿੱਠੀ ਜਿਹੜੀ ਉਹ ਦੇਣੀ ਹੈ ਤੇ ਆਪਣੀਆਂ ਭੁੱਲਾਂ ਚੁੱਕਾਂ ਦੀਆਂ ਮਾਫੀਆਂ ਮੰਗਣੀਆਂ ਨੇ। ਸੋ ਅਸਲ ਸਥਿਤੀ ਤਾਂ ਉਦੋਂ ਪਤਾ ਲੱਗਣੀ ਹੈ, ਉਹ ਚਿੱਠੀ ਦੇ ਵਿੱਚ ਕਿਹੜੀਆਂ ਗਲਤੀਆਂ ਦੀ ਗੱਲ ਕਰਨਗੇ। ਫਿਰ ਉਹ ਜੇਕਰ ਚਿੱਠੀ ਦਿੱਤੀ ਜਾਂਦੀ ਆ ਤਾਂ ਸਿਰਫ ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੋਸ਼ੀ ਨਹੀਂ ਬਣਨਗੇ, ਇਹ ਵੀ ਲੋਕ ਉਹਨਾਂ ਦੇ ਆਲੇ ਦੁਆਲੇ ਘੇਰਾ ਬੰਨ੍ਹ ਕੇ ਜਿਹੜੇ ਉਸ ਸਮੇਂ ਸੱਤਾ ਦਾ ਸੁੱਖ ਮਾਣਦੇ ਰਹੇ, ਉਹਦੇ ਨਾਲ ਹੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਦੇ ਵਿੱਚ ਗਲਤੀਆਂ ਦੇ ਵਿੱਚ ਸ਼ਾਮਲ ਹੋ ਜੂਗੀ ਤੇ ਫਿਰ akal takhat sahib ਦੇ ਜਥੇਦਾਰ ਵੀ ਇਨਵੋਲਵ ਹੋ ਜਾਣਗੇ, ਕਿਉਂਕਿ ਇਹ ਫਿਰ ਗੱਲ ਜਿਹੜੀ ਬੜੀ ਦੂਰ ਤੱਕ ਜਾਊਗੀ, ਖਲਾਰਾ ਜਿਹੜਾ ਫਿਰ ਬੜੇ ਵੱਡੇ ਪੱਧਰ ਤੇ ਫੈਲੇਗਾ। ਗੱਲ ਰਾਮ ਰਹੀਮ ਦੀ ਮਾਫੀ ਤੋਂ ਚੱਲਣੀ ਹੈ, ਸ਼੍ਰੋਮਣੀ ਕਮੇਟੀ ਦੇ ਇਸ਼ਤਿਹਾਰਾਂ ਤੇ ਚੱਲਣੀ ਆ, ਜਥੇਦਾਰ ਗੁਰਬਚਨ ਸਿੰਘ ਵੱਲੋਂ ਜੋ ਫੈਸਲਾ ਕੀਤਾ ਗੱਲ ਉੱਥੋਂ ਤੱਕ ਆਉਣੀ ਹੈ। ਤਾਂ ਫਿਰ ਉਸ ਹਮਾਮ ਦੇ ਵਿੱਚ ਸਾਰੇ ਨੰਗੇ ਹੋ ਜਾਣੇ ਆ। ਤਾਂ ਫਿਰ ਮੇਰਾ ਨਹੀਂ ਖਿਆਲ ਕਿ ਜਥੇਦਾਰ ਅਕਾਲ ਤਖਤ ਜਿਹੜੇ ਮੌਜੂਦਾ ਨੇ ਉਹ ਕੋਈ ਜਾਣਬੁੱਝ ਕੇ ਇਹੋ ਜਿਹਾ ਬਖੇੜਾ ਸਿਰਜਣ ਕਿ ਭਵਿੱਖ ਦੇ ਵਿੱਚ ਉਹਨਾਂ ਦਾ ਵੀ ਉਹੀ ਹਾਲ ਹੋਵੇ ਜੋ ਕੁਝ ਜਥੇਦਾਰ ਗੁਰਬਚਨ ਸਿੰਘ ਨਾਲ ਹੋਇਆ। ਸੋ ਇਹ ਗੱਲ ਕਹਿ ਤੇ ਇਹਨਾਂ ਨੇ ਦਿੱਤੀ ਕਿ ਚਿੱਠੀ ਜਿਹੜੀ ਹੈ ਭੁੱਲ ਚੁੱਕ ਮਾਫੀ ਅਸੀਂ ਮੰਗਾਂਗੇ, ਤੇ ਉਹ ਅਸਲ 'ਚ ਇਹ ਚੱਕਰਵਿਊ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਬਣਾਉਣ ਦੀ ਇੱਕ ਕੋਸ਼ਿਸ਼ ਆ ਬਾਗੀ ਧੜੇ ਕਿ ਆਪਾਂ ਜਾ ਕੇ ਗੱਲ ਦੇਵਾਂਗੇ ਕਿ ਹਾਂ ਭਵਿੱਖ ਦੇ ਵਿੱਚ, ਮਾਫ਼ ਕਰਦਾ, ਬੀਤੇ ਦੇ ਵਿੱਚ ਸਾਡੇ ਕੋਲ ਇਹ ਗਲਤੀਆਂ ਹੋਈਆਂ। ਟਾਰਗੇਟ ਤਾਂ ਉਹਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਤਾਂ ਕਰਨਾ, ਪਰ ਉਸ ਚੱਕਰ ਦੇ ਵਿੱਚ, ਉਸ ਚੱਕਰਵਿਊ ਦੇ ਵਿੱਚ ਇਹ ਖੁਦ ਫਸ ਜਾਣਗੇ। ਤਾਂ ਹੁਣ ਅਜਿਹੀ ਸਥਿਤੀ ਜਿਹੜੀ ਬਣ ਗਈ ਹੈ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਉਹਦੇ ਵਿੱਚ ਤੁਹਾਡਾ ਪ੍ਰਸ਼ਨ ਸੀ ਕਿ ਬਣੂਗਾ ਕੀ? ਬਣਨਾ ਦਾ ਸਿੱਧੂ ਸਾਹਿਬ ਇਹ ਹੈ ਕਿ ਇਹ ਲੜਾਈ ਅਜੇ ਲੰਬੀ ਚੱਲੂਗੀ, ਇਹ ਏਡੀ ਲੜਾਈ ਅਜੇ ਖਤਮ ਹੋਣ ਵਾਲੀ ਲੱਗਦੀ ਨਹੀਂ। ਨਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅਸਤੀਫਾ ਦੇਣਾ ਤੇ ਦੂਜੇ ਬੰਨੇ ਨਾ ਹੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਨਾ ਹੀ ਉਸ ਦੀ ਅਨੁਸ਼ਾਸਨੀ ਕਮੇਟੀ ਨੇ ਇਹਨਾਂ ਬਗਾਵਤੀ ਨੇਤਾਵਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਹੈ, ਜਿਸ ਦਾ ਇਸ਼ਾਰਾ ਕੱਲ੍ਹ ਬਲਵਿੰਦਰ ਸਿੰਘ ਭੂੰਦੜ ਹੁਣੀ ਜਿਹੜਾ ਉਹ ਕਰ ਚੁੱਕੇ ਆ। ਭਾਵ ਪਾਰਟੀ ਦੇ ਵਿੱਚ ਇਹ ਖਾਨਾ ਜੰਗੀ ਜਿਹੜੀ ਆ ਇਹ ਅੱਗੇ ਚੱਲੂਗੀ ਤੇ ਜਿਹੜਾ ਸਿਰਫ ਤੇ ਸਿੱਧਾ ਨੁਕਸਾਨ ਜਿਹੜਾ ਸਿੱਧੂ ਸਾਹਿਬ ਉਹ ਜਿਹੜਾ ਅਕਾਲੀ ਦਲ ਨੂੰ ਹੈਗਾ, ਚਾਹੇ ਉਹ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਵੇਖ ਲਓ ਤੇ ਚਾਹੇ ਜਿਹੜੀਆਂ ਅਗਲੀ ਜਿਮਨੀ ਚੋਣਾਂ ਦੇ ਵਿੱਚ ਵੇਖ ਲਓ। ਇੱਕ ਗੱਲ ਹੋਰ ਖਟਕੀ, ਜਿਹੜੇ ਅਸੀਂ ਮਾਝੇ ਦੇ ਜਥੇਦਾਰ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰਦੇ, ਉਹ ਕਿਤੇ ਵੀ ਨਜ਼ਰ ਨਹੀਂ ਆਏ, ਨਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਤੇ ਨਾ ਹੀ ਇਸ ਪਾਸੇ। ਉਹਨਾਂ ਦੀ ਗੈਰ ਹਾਜ਼ਰੀ ਵੀ ਚਰਚਾ ਦਾ ਜਿਹੜਾ ਵਿਸ਼ਾ ਬਣੀ। ਪਰਦੇ ਦੇ ਪਿੱਛੇ ਇਹ ਵੀ ਗੱਲਾਂ ਨੇ ਕਿ ਉਹ ਵੀ ਕੁਝ ਨਾ ਕੁਝ ਜਿਹੜਾ ਇਹਦੇ ਸੰਬੰਧੀ ਇੱਕ ਵੱਖਰੀ ਜਿਹੜੀ ਸੁਰ ਜਿਹੜੀ ਆ ਉਹ ਰੱਖ ਰਹੇ। ਉਹ ਵੱਖਰੀ ਸੁਰ ਕੀ ਹੈ, ਚਲੋ ਉਹਦੀਆਂ ਗੱਲਾਂ ਬਾਤਾਂ ਆਪਾਂ ਬਾਅਦ 'ਚ ਕਰਾਂਗੇ, ਪਰ ਇਹ ਵੀ ਪਤਾ ਲੱਗਾ ਕਿ ਉਹ ਵੀ
ਇੱਕ ਪਤਾ ਲੱਗਿਆ ਕਿ ਉਹ ਆਪਦੇ ਕਿਸੇ ਪਰਿਵਾਰਕ ਫੰਕਸ਼ਨ ਦੇ ਵਿੱਚ ਸੀ, ਇਹੋ ਜਿਹੀਆਂ ਗੱਲਾਂ ਵੀ ਜਿਹੜੀਆਂ ਪਤਾ ਲੱਗੀਆਂ ਨੇ। ਔਰ ਦੂਜੇ ਪਾਸੇ ਪਰ ਸਭ ਤੋਂ ਖਾਸ ਹੈਰਾਨੀ ਵਾਲੀ ਗੱਲ ਇਹ ਅਣਖੀ ਸਾਹਿਬ ਕਿ ਇਸ ਸਭ ਦੀ ਚਿੰਜੜੀ ਛੇੜਨ ਵਾਲੇ ਮਨਪ੍ਰੀਤ ਇਯਾਲੀ ਵੀ ਦੋਵਾਂ ਮੀਟਿੰਗਾਂ ਦੇ ਵਿੱਚੋਂ ਕਿਸੇ ਪਾਸੇ ਨਹੀਂ ਨਜ਼ਰ ਆਏ ਔਰ ਬਾਗੀਆਂ ਦੀ ਮੀਟਿੰਗ ਤੋਂ ਇਹ ਕਹਿ ਕੇ ਕਿਨਾਰਾ ਕਰ ਗਏ, ਕਹਿੰਦੇ ਜੀ ਉੱਥੇ ਕੁਝ ਲੋਕਾਂ ਦੇ ਕਿਰਦਾਰ ਜਿਹੜੇ ਹਲੇ ਵੀ ਸ਼ੱਕੀ ਆ, ਇਸ ਕਰਕੇ ਉੱਥੇ ਮੈਂ ਨਹੀਂ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਗਿਆ ਬਾਗੀਆਂ ਦੀ ਜਲੰਧਰ ਮੀਟਿੰਗ ਦੇ ਵਿੱਚ। ਇਹ ਉਹ ਕਹਿੰਦੇ ਹੁੰਦੇ ਵੀ ਅੱਗ ਲਾ ਕੇ ਡੱਬੂ ਕੰਧ ਤੇ, ਉਹ ਇਯਾਲੀ ਸਾਹਿਬ ਮੇਰੇ ਖਿਆਲ 'ਚ ਉਹ ਕੰਮ ਕਰ ਗਏ।
ਬੜਾ ਵਧੀਆ ਤੁਸੀਂ ਚਲੋ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ, ਚਾਹੀਦਾ ਤਾਂ ਫਿਰ ਇਹੋ ਹੀ ਆ ਕਿ ਜੇਕਰ ਤੁਸੀਂ ਝੰਡਾ ਚੁੱਕਦੇ ਜੇ, ਇੱਕ ਪਾਸੇ ਤਾਂ ਆਪਣੇ ਪ੍ਰਧਾਨ ਦੀਆਂ ਨੀਤੀਆਂ ਦੇ ਖਿਲਾਫ ਗੱਲ ਕਰਦੇ ਜੇ ਕਿ ਓਨਾ ਚਿਰ ਤੱਕ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਪੂਰਨ ਉਹਦੀ ਹਰ ਗਤੀਵਿਧੀ ਤੋਂ ਕਿਨਾਰਾ ਕਰਦਾ ਜਿੰਨਾ ਚਿਰ ਤੱਕ ਝੁੰਦਾ ਕਮੇਟੀ ਦੀਆਂ ਜਿਹੜੀਆਂ ਸਿਫਾਰਸ਼ਾਂ ਉਹ ਲਾਗੂ ਨਹੀਂ ਹੁੰਦੀਆਂ, ਤੇ ਦੂਜੇ ਪਾਸੇ ਤੁਸੀਂ ਇਸ ਬਗਾਵਤੀ ਧੜੇ ਦੇ ਵਿੱਚ ਵੀ ਨੇਤਾਵਾਂ ਤੇ ਉਂਗਲ ਚੁੱਕਦੇ ਜੇ, ਤਾਂ ਫਿਰ ਘੱਟੋ ਘੱਟ ਤੁਹਾਨੂੰ ਆਪਣੀ ਸਥਿਤੀ ਵੀ ਸਾਫ਼ ਕਰ ਲੈਣੀ ਚਾਹੀਦੀ ਹੈ। ਕਿਤੇ ਤੁਸੀਂ ਇਹੋ ਜਿਹੇ ਮੌਕੇ ਦੀ ਤਲਾਸ਼ ਦੇ ਵਿੱਚ ਹੀ ਨਾ ਹੋਵੋ ਕਿ ਹਾਂ ਵੀ ਠੀਕ ਆ, ਦੋਵਾਂ ਦੇ ਵਿੱਚੋਂ ਲੜ ਲੈਣ ਦਿਓ, ਫਾਇਦਾ ਜਿਹੜਾ ਆਪਾਂ ਲੈ ਲਈਏ। ਫਿਰ ਇਯਾਲੀ ਸਾਹਿਬ ਤੇ ਇਹੋ ਜਿਹੇ ਦੋਸ਼ ਤਾਂ ਫਿਰ ਲੱਗਣਗੇ ਲੱਗਣਗੇ, ਜੇਕਰ ਤੁਸੀਂ ਉਧਰ ਵੀ ਨਹੀਂ ਜਾਂਦੇ, ਉਧਰ ਵੀ ਨਹੀਂ ਜਾਂਦੇ। ਇਸ ਤਰੀਕੇ ਨਾਲ ਤਾਂ ਫਿਰ ਸਥਿਤੀਆਂ ਤੇ ਸੁਖਵਿੰਦਰ ਜੀ ਉਹੀ ਨੇ ਜਿਹੜੀਆਂ ਤੁਸੀਂ ਬਿਆਨ ਕੀਤੀਆਂ ਨੇ।